ਜੀ, ਆਲਮੋਸਟ 9 ਕੁ ਵਜੇ ਅਸੀਂ, ਮੈਂ ਤਾਂ ਮੇਰੇ ਫਾਦਰ ਇਨ ਲਾਅ, ਅਸੀਂ ਦੋਨੋਂ ਘਰ ਰਹਿੰਦੇ ਹਾਂ ਅਤੇ ਅਸੀਂ ਆਪਣਾ ਡਿਨਰ ਫਿਨਿਸ਼ ਕੀਤਾ ਆ ਅਤੇ ਮੇਰੀ ਸਿਹਤ ਥੋੜ੍ਹੀ ਠੀਕ ਨਹੀਂ ਸੀ। ਮੈਂ ਉਸ ਦਿਨ ਜਲਦੀ ਆਪਣੇ ਰੂਮ 'ਚ ਸੌਣੇ ਚਲੀ ਗਈ ਅਤੇ ਡੈਡੀ TV ਦੇਖ ਰਹੇ ਸੀ ਲੌਬੀ ਵਿੱਚ ਬੈਠੇ ਨਾ, ਅਤੇ ਮੈਂ ਡੈਡੀ ਨੂੰ ਪੁੱਛਿਆ ਕਿ ਤੁਸੀਂ TV off ਕਰਨਾ ਕਿ ਮੈਂ ਚੱਲਦਾ ਰਹਿੰਦਾ? ਕਹਿੰਦੇ ਮੈਂ ਦੇਖਣਾ ਆ, ਅਤੇ ਮੈਂ ਚਲੀ ਗਈ ਆਪਣੇ ਮੈਂ ਰੂਮ 'ਚ ਗਈ ਹਾਂ, ਵਾਸ਼ਰੂਮ ਗਈ ਹਾਂ, then tablet ਲਈ ਆਪਣੀ, ਅਤੇ ਉਸ ਤੋਂ ਬਾਅਦ ਹਜੇ ਮੈਂ ਸੁੱਤੀ ਨਹੀਂ ਸੀ, ਬਸ ਆਪਣੇ ਬੈੱਡ 'ਤੇ ਬੈਠੀ ਸੀ ਅਤੇ ਬਹੁਤ ਜ਼ੋਰ ਨਾਲ ਆਵਾਜ਼ ਹੋਈ ਬਾਹਰ ਜਿੱਦਾਂ ਨਾ। ਜਦੋਂ ਬਾਹਰ ਆਵਾਜ਼ ਹੋਈ ਤਾਂ ਮੈਨੂੰ ਲੱਗਾ ਕਿ ਮੇਰੇ ਫਾਦਰ ਇਨ ਲਾਅ ਗਿਰ ਗਏ ਆ, ਕਿਉਂਕਿ ਉਹ ਬਜ਼ੁਰਗ ਆ, ਅਤੇ ਮੈਨੂੰ ਲੱਗਾ ਉਹ ਗਿਰ ਗਏ ਆ, ਹੈ ਨਾ। ਅਤੇ ਮੈਂ ਕੁੰਡਾ ਜਦੋਂ ਖੋਲ੍ਹਿਆ, ਡੈਡੀ ਨੂੰ ਆਵਾਜ਼ ਲਗਾਈ ਕਿ ਡੈਡੀ, ਅਤੇ ਮੈਂ ਡੈਡੀ ਦੀ ਜਗ੍ਹਾ ਤਿੰਨ ਬੰਦੇ ਆਪਣੇ ਘਰ ਅੰਦਰ ਖੜ੍ਹੇ ਦੇਖੇ ਆ ਮੇਰੇ ਰੂਮ ਦੇ ਬਾਹਰ, ਹੈ ਨਾ। ਅਤੇ ਉਸ ਤੋਂ ਬਾਅਦ ਉਹਨਾਂ ਨੇ ਮੈਨੂੰ ਕੁਛ ਕਹਿਣ ਦਾ ਮੌਕਾ ਹੀ ਨਹੀਂ ਦਿੱਤਾ, ਉਹਨਾਂ ਨੇ ਬਸ ਮੇਰੇ 'ਤੇ ਅਟੈਕ ਸ਼ੁਰੂ ਕਰ ਦਿੱਤਾ ਆ। ਅਤੇ ਡੈਡੀ, ਜਦੋਂ ਉਹਨਾਂ ਨੇ ਮੇਰੇ 'ਤੇ ਅਟੈਕ ਸ਼ੁਰੂ ਕੀਤਾ, ਡੈਡੀ ਬਾਹਰ ਭੱਜ ਗਏ, ਕਿਉਂਕਿ ਗੇਟ ਤੋੜ ਦਿੱਤਾ ਸੀ ਉਹਨਾਂ ਨੇ। ਡੈਡੀ ਬਾਹਰ ਭੱਜ ਗਏ। ਡੈਡੀ ਮੇਰੇ ਨੇਬਰਸ ਆ ਇੱਧਰ, ਸਾਡੇ ਰਿਲੇਟਿਵ ਸੀ ਆ, ਅਤੇ ਉਹਨਾਂ ਨੂੰ ਬੁਲਾਉਣ ਚਲੇ ਗਏ। ਉਨੇ ਮਿੰਟਾਂ ਦੇ ਵਿੱਚ ਉਹਨਾਂ ਨੇ ਮੇਰੀ ਬਹੁਤ ਕੁੱਟਮਾਰ ਕੀਤੀ ਆ।
ਕਿੰਨੇ ਜਾਣੇ ਸੀਗੇ ਮੈਡਮ?
ਤਿੰਨ ਜਾਣੇ ਸੀ, ਉਹਨਾਂ ਨੇ ਆਪਣੇ ਪੂਰੇ ਫੇਸ ਪੈਕ ਕੀਤੇ ਹੋਏ ਸੀ।
ਤੇ ਹਥਿਆਰ ਵੀ ਸੀ ਉਹਨਾਂ ਦੇ ਕੋਲ?
ਇੱਕ ਕੋਲ ਰਿਵਾਲਵਰ ਸੀ, ਇੱਕ ਕੋਲ ਦਾਤ ਸੀ ਲੰਬਾ ਜਿਹਾ, ਅਤੇ ਇੱਕ ਕੋਲ ਡੰਡਾ ਸੀ।
ਜੀ। ਜੀ।
ਡੰਡੇ ਵਾਲਾ ਤਾਂ ਲਗਾਤਾਰ ਮੇਰੇ ਮਾਰ ਰਿਹਾ ਸੀ ਅਤੇ ਉਹ ਕਹਿ ਰਹੇ ਸੀ ਕਿ ਤੁਹਾਡਾ ਕੈਸ਼ ਜੋ ਵੀ ਆ ਸਾਨੂੰ ਦੱਸੋ ਕਿੱਥੇ ਆ।
ਜੀ। ਓਕੇ।
ਅਤੇ ਮੇਰੀ ਹਾਲਤ ਇੱਦਾਂ ਸੀ ਕਿ ਮੈਂ ਕੁਛ ਬੋਲਦੀ ਤੋਂ ਪਹਿਲਾਂ ਇੱਕ ਇੱਕ ਵਿੱਚੋਂ ਬੋਲਿਆ ਕਿ ਅਗਰ ਇਹ ਨਹੀਂ ਦੱਸ ਰਹੀ ਤਾਂ ਇਹਦੇ ਦਾਤ ਮਾਰੋ ਜਾਂ ਇਹਦੇ ਗੋਲੀ ਮਾਰ ਦਿਓ, ਦੱਸੂਗੀ ਇਹ ਕੁਛ। ਬਟ ਉਸ ਤੋਂ ਪਹਿਲਾਂ ਹੀ ਉਹਨਾਂ ਨੇ ਲੋਕਰਸ ਮੇਰੇ ਸਾਰੇ ਤੋੜ ਲਏ। ਜਿਹੜਾ ਥਰਡ ਮੇਰਾ ਉਹਨਾਂ ਨੇ 25 ਤੋਲੇ ਸੋਨਾ ਅਤੇ ਮੇਰਾ 6 ਲੱਖ Cash, 2000 ਡਾਲਰ ਅਮੈਰੀਕਨ ਡਾਲਰ ਸੀ।
ਕਿੰਨਾ ਕੁ ਨੁਕਸਾਨ ਹੋਇਆ ਜੀ ਫਿਰ? ਜੀ। ਹੂੰ।
ਮੇਰੇ ਬ੍ਰਦਰ ਮੈਨੂੰ ਲਾਸਟ ਆਏ ਸੀ ਅਤੇ ਗਿਫਟ ਕਰਕੇ ਗਏ ਸੀ ਵੀ ਤੂੰ ਕੁਛ ਵੀ ਬਾਏ ਕਰ ਲਈ।
ਜੀ।
ਉਹ ਮੇਰਾ ਪਿਆ ਹੀ ਸੀ, ਹਜੇ ਮੈਂ ਖਰਚ ਨਹੀਂ ਸੀ ਕੀਤਾ, ਉਹ ਮੇਰਾ ਸਾਰਾ ਹੀ ਲੈ ਗਏ ਉਹ।
ਜੀ।
ਮੇਰਾ ਰੂਮ ਤੁਸੀਂ ਦੇਖ ਸਕਦੇ ਹੋ, ਸਾਰਾ ਖਿਲਰਿਆ ਪਿਆ ਇੱਦਾਂ ਹੀ ਪੂਰੇ ਮੇਰੇ।
ਜੀ। CCTV ਲੱਗੀ ਹੋਈ ਹੈ ਘਰ 'ਚ?
ਹਾਂਜੀ, ਮੇਰੇ ਬਾਹਰ ਕੈਮਰੇ ਸਾਰੇ ਲੱਗੇ ਹੋਏ ਆ।
ਜੀ, ਕਿਆ ਉਹਨਾਂ ਵਿੱਚ ਕਿਆ ਨਜ਼ਰ ਆ ਰਿਹਾ ਜੀ?
ਉਹਨਾਂ ਵਿੱਚ ਜਦੋਂ ਅਸੀਂ ਦੇਖਿਆ ਤਾਂ ਉਹਨਾਂ ਨੇ ਬਾਹਰੋਂ ਵਾਲ, ਜਿਹੜੀ ਬਾਹਰਲੀ ਵਾਲ ਆ, ਮੇਨ ਵਾਲ ਆ, ਉਹਨਾਂ ਨੂੰ ਉਹ ਬਾਹਰੋਂ ਟੱਪ ਕੇ ਅੰਦਰ ਐਂਟਰ ਹੋਏ ਆ, ਗੇਟ ਤੋਂ ਨਹੀਂ ਹੋਏ, ਉਹਨੂੰ ਟੱਪੇ ਆ। Then ਉਹਨਾਂ ਨੇ ਆਹ ਜਿਹੜਾ ਮੇਰਾ ਅੰਦਰਲਾ ਗੇਟ ਆ, ਉਹ ਉਹਨਾਂ ਨੇ ਤੋੜ ਦਿੱਤਾ ਆ। ਉਹਦੀ ਆਵਾਜ਼ ਸੁਣ ਕੇ ਮੈਂ ਬਾਹਰ ਨਿਕਲੀ ਆ, ਫਿਰ ਉਹਨਾਂ ਨੇ ਮੇਰੇ 'ਤੇ ਅਟੈਕ ਕਰਤਾ।
ਟੋਟਲ ਦੇਖੀਏ ਤਾਂ ਕਿੰਨਾ ਕੁ ਨੁਕਸਾਨ ਹੋਇਆ, ਕਿੰਨੇ ਕੁ ਲੱਖ ਦਾ ਨੁਕਸਾਨ ਹੋਇਆ? 25 ਤੋਲੇ ਤੁਸੀਂ ਸੋਨਾ ਕਹਿ ਰਹੇ ਹੋ ਤਾਂ ਸਿੱਧੇ ਤੌਰ ਤੇ 25 ਲੱਖ ਦਾ ਤਾਂ ਸੋਨਾ ਹੋ ਗਿਆ, 6 ਲੱਖ Cash
25 ਲੱਖ ਦਾ ਸੋਨਾ ਹੋ ਗਿਆ, 6 ਲੱਖ Cash, 2000 American dollar.
ਜੀ, ਮਤਲਬ ਕਿੰਨਾ 35 ਕੁ ਲੱਖ ਦੇ ਕਰੀਬ ਦਾ ਨੁਕਸਾਨ ਹੋ ਗਿਆ ਜੀ।
ਹਾਂਜੀ, ਇੰਨਾ ਹੀ ਸਮਝ ਲਓ ਤੁਸੀਂ ਟੋਟਲ ਕਰਕੇ।
ਤੇ ਤੁਹਾਨੂੰ ਬੰਦੀ ਬਣਾ ਲਿਆ ਸੀਗਾ ਕਿ ਕੁੱਟਮਾਰ ਕਰਕੇ ਬੰਦ ਕਰਤਾ ਹੈਗਾ?
ਹਾਂਜੀ, ਮੈਨੂੰ ਬਸ ਕਮਰੇ 'ਚ ਬੰਦੀ ਬਣਾ ਲਿਆ ਸੀ ਉਹਨਾਂ ਨੇ, ਮੈਨੂੰ ਉੱਥੋਂ ਹਿੱਲਣ ਨਹੀਂ ਦਿੱਤਾ। ਲਗਾਤਾਰ ਤੁਸੀਂ ਦੇਖ ਸਕਦੇ ਆ ਮੇਰੇ ਕਿੱਦਾਂ ਉਹਨਾਂ ਨੇ ਮਾਰੀਆਂ ਆ।
ਤੇ ਤੁਹਾਡੇ ਇਨ-ਲਾਜ਼ ਕਿੱਥੇ ਸੀ ਉਦੋਂ, ਸਹੁਰਾ ਸਾਹਿਬ ਜਿਹੜੇ?
ਉਹ ਭੱਜ ਗਏ ਸੀ, ਉਹਨਾਂ ਨੇ ਮੇਰੇ 'ਤੇ ਅਟੈਕ ਸ਼ੁਰੂ ਕੀਤਾ ਅਤੇ ਡੈਡੀ ਨੂੰ ਭੱਜਣ ਦਾ ਮੌਕਾ ਮਿਲ ਗਿਆ, ਉਹ ਗੁਆਂਢੀਆਂ ਨੂੰ ਲੈਣ ਚਲੇ ਗਏ ਜਿੱਦਾਂ ਨਾ।
ਉਹ ਕਿੱਧਰ ਨੂੰ ਭੱਜੇ ਸੀ? ਤੇ ਕਿੰਨੀ ਕੁ ਦੇਰ ਰੁਕੇ, ਕਿੰਨੀ ਕੁ ਦੇਰ ਘਰ ਚ ਰੁਕੇ ਹੋ?
ਉਹ I think 8-9 minute 'ਚ ਉਹਨਾਂ ਨੇ ਆਹ ਸਾਰਾ ਕੁਛ ਕਰ ਦਿੱਤਾ, ਕਿਉਂਕਿ ਕੈਮਰੇ 'ਤੇ ਐਗਜ਼ੈਕਟ ਟਾਈਮ ਜਦੋਂ ਐਂਟਰ ਹੋਇਆ ਸਾਰਾ ਦਿਖ ਰਿਹਾ ਸਾਡੇ ਕੈਮਰਿਆਂ ਵਿੱਚ।
ਕਿੰਨੇ ਕੁ ਵਜੇ ਦਾ ਟਾਈਮ ਹੈ ਰਾਤ ਦਾ?
9 ਕੁ ਵਜੇ ਸੀ ਉਸ ਟਾਈਮ, 9:06 'ਤੇ ਉਹ ਐਂਟਰ ਹੋਏ ਆ
ਜੀ, ਤੇ ਜੀ ਜਦੋਂ ਤੇ ਹਾਂਜੀ ਨਿਕਲੇ ਕਿੰਨੇ ਵਜੇ?
ਅਤੇ 9:13 'ਤੇ ਉਹ ਚਲੇ ਗਏ ਆ।
ਓਕੇ, ਮਤਲਬ ਕਿ ਵਿਦਇਨ 7 ਮਿੰਟਸ ਇਹ ਕੀਤਾ ਹੈ ਨਾ ਜੀ।
ਹਾਂਜੀ।
ਤੇ ਜਿਹੜੇ
ਅਤੇ ਮੇਰੇ ਨੇਬਰਸ 9 ਵੱਜ ਕੇ I think 16 'ਤੇ ਮੇਰੇ ਘਰ ਆਏ ਆ ਵੀ ਮੈਨੂੰ ਪ੍ਰੋਟੈਕਟ ਕਰਨ ਲਈ, ਜਦੋਂ ਡੈਡੀ ਉਹਨਾਂ ਨੂੰ ਲੈਣ ਗਏ ਆ, ਜਦ ਤੱਕ ਪਰ ਉਹ ਜਾ ਚੁੱਕੇ ਸੀ।
ਓਕੇ, ਤੇ ਪੁਲਿਸ ਆਈ ਹੈ ਮੌਕੇ ਤੇ?
ਪੁਲਿਸ ਆਈ ਆ, ਸਰਪੰਚ, ਪਿੰਡ ਦੇ ਸਰਪੰਚ ਆਏ ਆ, ਪੁਲਿਸ ਆਈ ਆ, ਬਟ ਉਹ ਜਾ ਚੁੱਕੇ ਸੀ ਉਦੋਂ ਤੱਕ ਤਾਂ ਮੇਰੇ ਕਾਫੀ ਬੁਰੀ ਹਾਲਤ ਸੀ। ਮੈਂ ਇਸ ਕੰਡੀਸ਼ਨ 'ਚ ਨਹੀਂ ਸੀ ਕਿ ਮੈਂ ਆਪਣਾ ਪ੍ਰੋਪਰ ਦੱਸ ਸਕਾਂ, ਹੈ ਨਾ।
ਤੁਹਾਡੇ ਸਹੁਰਾ ਸਾਹਿਬ ਦੀ ਕਿੰਨੀ ਕੁ ਏਜ ਹੈ, ਜਿਹੜੇ ਬਜ਼ੁਰਗ ਨੇ?
ਉਹ 18 ਈਅਰ ਹੋਣੇ ਆ।
ਓਕੇ, ਉਹਨਾਂ ਨਾਲ ਤਾਂ ਨਹੀਂ ਕੁੱਟਮਾਰ ਕੀਤੀ?
ਨਹੀਂ, ਉਹ ਦੌੜ ਗਏ ਨਾ, ਤੁਹਾਨੂੰ ਕਿ ਉਹਨਾਂ ਨੇ ਮੈਨੂੰ ਦੇਖ ਕੇ ਮੇਰੇ 'ਤੇ ਅਟੈਕ ਸ਼ੁਰੂ ਕਰਤਾ।
ਕੀ ਮੰਗ ਕਰਦੇ ਹੋ ਤੁਸੀਂ?
ਮੈਂ ਚਾਹੁੰਦੀ ਹਾਂ ਕਿ ਉਹ ਜੋ ਵੀ ਅੱਜ ਇੰਨੇ ਡੇਂਜਰਸ ਆ ਕਿ ਉਹਨਾਂ ਨੂੰ ਫੜਿਆ ਜਾਵੇ, ਠੀਕ ਆ, ਅਤੇ ਬਾਕੀ ਹੋਰ ਜਨਤਾ ਨੂੰ ਜਿੱਦਾਂ ਮੈਨੂੰ ਨੁਕਸਾਨ ਹੋਇਆ, ਪਲੀਜ਼ ਇੱਦਾਂ ਕਿਸੇ ਨੂੰ ਨਾ ਹੋਵੇ। ਮੈਂ ਇਹੀ ਅਪੀਲ ਕਰੂੰਗੀ ਕਿ ਪਲੀਜ਼ ਉਹਨਾਂ ਨੂੰ ਫੜਿਆ ਜਾਵੇ ਨੈਕਸਟ, ਕਿਉਂਕਿ ਅੱਜ ਮੇਰੇ 'ਤੇ ਕੀਤਾ ਉਹਨਾਂ ਨੇ, ਦੂਸਰਾ ਟਾਰਗੇਟ ਉਹ ਨੈਕਸਟ ਜ਼ਰੂਰ ਕਰੂਗੇ ਇੱਦਾਂ ਕਿਸੇ 'ਤੇ ਵੀ, ਹੈ ਨਾ। ਮੈਂ ਕਿਉਂਕਿ ਉਹਨਾਂ ਨੇ ਪ੍ਰੋਪਰ ਮੈਨੂੰ ਮਾਰਨੇ, ਉਹਨਾਂ ਦੀ ਤੇਲ ਦੀ ਪੀਪੀ ਡੀਜ਼ਲ ਦੀ ਇੱਥੇ ਹੀ ਪਈ ਰਹਿ ਗਈ, ਉਹ ਭੱਜ ਗਏ ਆ, ਨਾਲ ਲੈ ਕੇ ਆਏ ਹੋਏ ਸੀ ਉਹ।
ਅੱਛਾ, ਉਹ ਵੀ ਨਾਲ ਲੈ ਕੇ ਆਏ ਸੀਗੇ? ਓਕੇ।
ਮੇਰਾ ਨਾਮ ਸਤਨਾਮ ਸਿੰਘ ਜੀ,
ਰਾਮ ਸਿੰਘ ਜੀ, ਕਿਹੜਾ ਪਿੰਡ ਹੈ ਜੀ ਆਪਣਾ?
ਪਿੰਡ ਟੋਡਰਪੁਰ ਜੀ।
ਇਹ ਕੀ ਪਿੰਡ ਦੇ ਵਿੱਚ ਇਹ ਕਾਂਡ ਹੋਇਆ, ਇੱਕ ਘਰ 'ਚ ਡਾਕਾ ਵੱਜਿਆ, ਪਰਿਵਾਰ ਨੂੰ ਬੰਦੀ ਬਣਾ ਕੇ ਕੁੱਟਮਾਰ ਕਰਕੇ?
ਕਾਂਟ ਇੱਦਾਂ ਹੋਇਆ ਜੀ, ਜਿੱਦਾਂ ਅਸੀਂ ਤਾਂ ਆਪਣੇ ਘਰੇ ਸੀਗੇ, ਜਿੱਦਾਂ ਚਾਚੇ ਹੁਣੀ ਗਏ ਇੱਧਰੋਂ ਜਾਣੀ ਦੌੜੇ ਗਏ, ਪੈਰੀਂ ਜੁੱਤੀ ਵੀ ਹੈ ਨਹੀਂ ਸੀ ਉਹਨਾਂ ਦੇ।
ਜੀ। ਜੀ।
ਤਾਂ ਉਹਨੇ ਜਾ ਕੇ ਸਾਨੂੰ ਦੱਸਿਆ ਵੀ ਜਿੱਦਾਂ ਵੀ ਜੋਤੀ ਨੂੰ ਕੁੱਟ ਰਹੇ ਆ, ਵੀ ਤਿੰਨ ਜਣੇ ਸਾਡੇ ਚੋਰੀ ਕਰਨ ਆ ਗਏ। ਅਤੇ ਜਦੋਂ ਅਸੀਂ ਜਿੱਦਾਂ ਸੁਣੀ, ਅਸੀਂ ਸਾਰੇ ਜਣੇ ਦੌੜ ਕੇ ਆ ਗਏ ਇੱਥੇ। ਸਾਡੇ ਆਉਂਦਿਆਂ ਨੂੰ ਜਾਣੀ ਦੌੜ ਚੁੱਕੇ ਸੀ, ਪਰ ਜੋਤੀ ਦੀ ਕੁੱਟਮਾਰ ਬਹੁਤ ਹੋਈ ਉਹ ਸੀ, ਜਿੱਦਾਂ ਡੰਡੇ ਮਾਰੇ ਸੀ। ਜਿੱਦਾਂ ਉਹਨੂੰ ਆ ਕੇ ਪੁੱਛਿਆ ਤਾਂ ਬਹੁਤ ਬੌਂਦਲੀ ਸੀ। ਕਹਿੰਦੀ ਉਹਨਾਂ ਕੋਲ ਅਸਲਾ ਸੀਗਾ ਵੀ ਹਥਿਆਰ ਸੀਗੇ, ਵੀ ਉਹ ਕਹਿੰਦੇ ਸੀ ਵੀ ਜੇ ਨਹੀਂ ਦੱਸਦੇ ਤਾਂ ਤੇਰੇ ਹੱਥ ਵੱਢ ਦੇਣੇ ਆ ਜਾਂ ਤੇਰੇ ਗੋਲੀ ਮਾਰ ਦੇਣੀ ਆ, ਵੀ ਜਿੱਥੇ ਜਿੱਥੇ ਹੈਗਾ। ਉਹ ਕਹਿੰਦੀ ਵੀ ਮੈਨੂੰ ਕੁੱਟੋ ਨਾ, ਜਿਹੜਾ ਸਮਾਨ ਇੱਥੋਂ ਚੱਕ ਲਓ ਤੁਸੀਂ, ਇੱਥੇ ਪਿਆ ਪਿੱਛੇ ਹੀ। ਸੋਨਾ ਸੀਗਾ ਕਾਫੀ, ਉਹ ਲੈ ਗਏ ਆ, ਅਤੇ ਕੈਸ਼ ਸੀਗਾ, ਡਾਲਰ ਸੀਗੇ ਬਾਹਰਲੇ, ਕਾਕਾ ਆਇਆ ਸੀ ਬਾਹਰੋਂ।
ਜੀ, ਬਜ਼ੁਰਗ, ਇੱਕ ਸਭ ਤੋਂ ਅਹਿਮ ਗੱਲ ਹੈ ਕਿ ਉਹ ਨਾਲ ਇੱਕ ਤੇਲ ਲੈ ਕੇ ਆਏ ਹੋਏ ਇੱਕ ਕੈਨੀ ਦੇ ਵਿੱਚ ਪਾ ਕੇ।
ਹਾਂ, ਇੱਕ ਤੇਲ ਦੀ ਪੀਪੀ ਉਹਨਾਂ ਦੀ ਇੱਥੇ ਪਈ ਆ, ਡੀਜ਼ਲ ਇਹ ਹੋ ਸਕਦਾ ਸੀ, ਹਾਂ, ਅੱਗ ਵੀ ਲਾ ਸਕਦੇ ਸੀ।
ਇਹ ਜੇ ਬਜ਼ੁਰਗ ਨਾ ਨਿਕਲ ਤਾਂ ਹੋ ਸਕਦਾ ਕਿ ਭਾਵੇਂ ਅੱਗ ਵੀ ਲੱਗ ਜਾਂਦੀ।
ਹਾਂਜੀ, ਬਹੁਤ ਖਤਰਾ ਸੀਗਾ ਜਿਸ ਹਿਸਾਬ ਦਾ ਉਹਨਾਂ ਦਾ, ਪਤਾ ਨਹੀਂ ਕੀ ਮਾਈਂਡ ਦੇ ਵਿੱਚ।
ਕੁਛ ਲੱਗਿਆ ਪਤਾ ਸਰਦਾਰ ਸੀ ਮੁੰਡੇ ਕਿ ਮੋਨੇ ਸੀਗੇ ਜੀ?
ਨਹੀਂ ਜੀ, ਉਹਨਾਂ ਨੇ ਮੂੰਹ ਬੰਨ੍ਹਿਓ ਸੀ, ਉੱਦਾਂ ਮੋਨੇ ਸੀਗੇ ਸ਼ਾਇਦ, ਮੂੰਹ ਬੰਨ੍ਹਿਓ ਸੀ, ਅੱਖਾਂ ਹੀ ਕਹਿੰਦੇ ਦਿਸਦੀਆਂ ਸੀ, ਅਸੀਂ ਤਾਂ ਦੇਖੇ ਨਹੀਂ।
ਜੀ।
ਇਹਨਾਂ ਦੇ ਦੱਸਣ ਦੇ ਮੁਤਾਬਕ ਵੀ ਉਹ ਹੈ ਇੱਦਾਂ ਸੀਗੇ, ਛੋਟੀ ਉਮਰ ਦੇ ਸੀ ਬਾਹਲੇ।
ਕੀ ਹੁਣ ਪੁਲਿਸ ਕੀ ਕਹਿ ਰਹੀ ਹੈ ਜੀ ਹੁਣ?
ਪੁਲਿਸ ਤਾਂ ਕਹਿੰਦੇ ਆ ਵੀ ਅਸੀਂ ਹੁਣ ਆਪਣੀ ਕਾਰਵਾਈ ਪੂਰੀ ਕਰ ਰਹੇ ਹਾਂ, ਵੀ ਛੇਤੀ ਤੋਂ ਛੇਤੀ ਅਸੀਂ ਫੜ ਲਵਾਂਗੇ ਬੰਦਿਆਂ ਨੂੰ। ਬਾਕੀ ਹੁਣ ਦੇਖੋ ਜਿੱਦਾਂ ਵੀ ਹੁੰਦਾ।
ਠੀਕ।
ਸਾਨੂੰ ਇੱਕ ਇਨਫੋਰਮੇਸ਼ਨ ਆਈ ਸੀਗੀ ਕਿ ਟੋਡਰਪੁਰ ਦੇ ਵਿੱਚ ਇੱਕ ਜਿਹੜੀ ਹੈਗੀ ਖੋਹ ਹੋਈ ਹੈ। ਉਹਦੇ ਸੰਬੰਧ ਦੇ ਵਿੱਚ ਅਸੀਂ ਆਏ ਸੀਗੇ, ਮੈਂ ਤੇ SHO ਮੇਟੀਆਣਾ ਆਏ ਸੀਗੇ ਤੇ ਮੌਕਾ ਅਸੀਂ ਦੇਖਿਆ ਆ, ਵੈਰੀਫਾਈ ਕਰ ਰਹੇ ਹੈਗੇ ਆ, ਕੈਮਰੇ ਵਗੈਰਾ ਚੈੱਕ ਕਰਾਂਗੇ ਤੇ ਜੋ ਵੀ ਪ੍ਰੋਸੀਜਰ ਟਰੇਸ ਕਰਨ ਵਾਸਤੇ ਬਣੂਗਾ ਤੇ ਉਹ ਕਰਾਂਗੇ, ਮੁਕੱਦਮਾ ਵੀ ਦਰਜ ਕਰਾਂਗੇ। ਇਹ ਗੁਰਦੀਪ ਸਿੰਘ ਉਹਨਾਂ ਦਾ ਘਰ ਹੈਗਾ ਆ ਪਿੰਡ ਟੋਡਰਪੁਰ ਦੇ ਵਿੱਚ, ਤੇ ਕਰੀਬ ਇਹਨਾਂ ਦੀ 78 ਕੁ ਸਾਲ ਉਮਰ ਹੈਗੀ ਆ, ਤੇ ਇੱਕ ਇਹਨਾਂ ਦੀ ਨੂੰਹ ਹੈਗੀ ਆ, ਬੇਟਾ ਇਹਨਾਂ ਦਾ ਅਮਰੀਕਾ ਗਿਆ ਹੋਇਆ ਹੈ, ਨੂੰਹ ਜਸਪ੍ਰੀਤ ਕੌਰ, ਉਹ ਇੱਥੇ ਘਰ ਦੇ ਵਿੱਚ ਪ੍ਰੈਜ਼ੈਂਟ ਸੀਗੇ ਦੋਨੋਂ। ਤੇ ਇਹਨਾਂ ਦੇ ਕਹਿਣ ਦੇ ਮੁਤਾਬਕ ਤਿੰਨ ਨੌਜਵਾਨ ਆਏ ਆ, ਜਿਨ੍ਹਾਂ ਨੇ ਲੱਕੜ ਦਾ ਦਰਵਾਜ਼ਾ, ਜਿਹੜਾ ਮੇਨ ਗੇਟ ਸੀਗਾ ਇਹਨਾਂ ਦਾ ਦਰਵਾਜ਼ੇ ਦਾ, ਉਹ ਤੋੜ ਕੇ ਅੰਦਰ ਐਂਟਰ ਕੀਤੇ ਆ, ਤੇ ਅੰਦਰ ਐਂਟਰ ਕਰਕੇ ਜਿਹੜਾ ਹੈਗਾ ਆ ਇਹ ਸਮਾਨ ਜਿਹੜਾ ਇੱਕ ਕਰੀਬ 25 ਕੁ ਤੋਲੇ ਸੋਨਾ ਕਹਿੰਦੇ ਆ ਇਹ, ਜਿਨ੍ਹਾਂ ਦੇ ਗਹਿਣੇ ਸੀਗੇ ਸੋਨੇ ਦੇ, ਤੇ 5 ਲੱਖ ਰੁਪਈਆ ਕੈਸ਼ ਸੀਗਾ, ਤੇ 2 ਕੁ ਹਜ਼ਾਰ ਜਿਹੜੇ ਅਮਰੀਕਨ ਡਾਲਰ ਸੀਗੇ, ਉਹ ਜਿਹੜੇ ਹੈਗੇ ਇਹਨਾਂ ਕੋਲ ਖੋਹ ਕੇ ਲੈ ਗਏ ਹੈਗੇ ਆ। ਤੇ ਜਿਹੜੇ ਤਿੰਨ ਨੌਜਵਾਨ ਸੀਗੇ ਉਹਨਾਂ ਨੇ ਮੂੰਹ ਢੱਕੇ ਹੋਏ ਸੀਗੇ। ਅਸੀਂ ਜੋ ਵੀ ਇਹਨੇ ਸਟੇਟਮੈਂਟ ਲਿਖ ਕੇ ਤੇ ਕਾਰਵਾਈ ਕਰਾਂਗੇ, ਕਾਰਵਾਈ ਕਰਕੇ ਟਰੇਸ ਕਰਾਂਗੇ।
ਸਰ, ਇੱਕ ਵੇਖਣ ਆਇਆ ਪਹਿਲੀ ਵਾਰੀ ਮਾਮਲੇ 'ਚ ਕਿ ਉਹ ਨਾਲ ਇੱਕ ਤੇਲ ਦੀ ਪੀਪੀ ਲੈ ਕੇ ਆਏ ਹੋ ਜੇ ਜਿਹੜੇ ਵੀ ਡਾਕਾ ਮਾਰਨਾ ਸੀ ਜਾਂ ਲੁੱਟ ਕਰਨਾ ਸੀ?
ਹਾਂ, ਇਹ ਵੀ ਅਸੀਂ ਦੇਖੀ ਹੈਗੀ ਆ ਵੀ ਤੇਲ ਦੀ ਪੀਪੀ ਇਹਨਾਂ ਦੇ ਕੋਲ ਹੈਗੀ ਸੀਗੀ, ਹੁਣ ਪਈ ਹੋਈ ਹੈਗੀ ਇੱਥੇ ਮੌਕੇ ਤੇ। ਇਹ ਵੀ ਆਪਾਂ ਵੈਰੀਫਾਈ ਕਰਾਂਗੇ ਵੀ ਕਾਹਦੇ ਵਾਸਤੇ ਲੈ ਕੇ ਆਏ ਸੀਗੇ, ਕੀ ਸੀਗਾ। ਇਹ ਪੰਜਾਬੀ ਬੋਲਦੇ ਸੀਗੇ, ਜਿਹੜੇ ਇਹਨਾਂ ਦੇ ਕਹਿਣ ਦੇ ਮੁਤਾਬਕ ਜਿਹੜੇ ਨੌਜਵਾਨ ਸੀਗੇ ਪੰਜਾਬੀ ਬੋਲਦੇ ਸੀਗੇ।
ਪਰਿਵਾਰ ਨੂੰ ਕਿਸੇ ਤੇ ਸ਼ੱਕ ਵਗੈਰਾ ਹੋਵੇ ਜਾਂ ਕਿਸੇ ਨੇ ਪਹਿਲਾਂ ਕੋਈ ਰੈਕੀ ਵਗੈਰਾ ਕੀਤੀ ਹੋਵੇ ਇਹਨਾਂ ਦੇ ਹੋਵੇ?
ਨਹੀਂ, ਅਜੇ ਆਏ ਆ, ਜਸਟ ਆਏ ਆ। ਜੋ ਵੀ ਇੰਟੀਮੇਸ਼ਨ ਅੱਗੇ ਤੋਂ ਅੱਗੇ ਸਾਨੂੰ ਪ੍ਰੋਸੈਸ ਤੁਹਾਨੂੰ ਮਿਲੂਗੀ ਸਾਨੂੰ, ਅਸੀਂ ਤੁਹਾਡੇ ਨਾਲ ਸ਼ੇਅਰ ਕਰਾਂਗੇ।